ਲੈ ਵੀ ਸਤਿ ਸ੍ਰੀ ਅਕਾਲ। ਆਪਾਂ ਜਾਂਦੇ ਸੀ ਹੇਮਕੁੰਟ ਸਾਹਿਬ। ਹੇਮਕੁੰਟ ਸਾਹਿਬ ਆਪਾਂ ਪਿੰਡੋਂ ਸੁਨੇਹਾ ਤੁਰੇ ਸੀ, ਇਸ ਕਰਕੇ ਬਲੌਗ ਬਣਾਉਣਾ ਭੁੱਲ ਗਏ। ਤੇ ਇੱਕ ਤਰਨਾਟ ਹੋਰਾਂ ਵਾਲੀ ਗੱਡੀ ਹੈ ਫੋਰਚੂਨਰ ਤੇ ਇੱਕ ਗੁਰਵਿੰਦਰ ਵਾਲੀ ਗੱਡੀ ਹੈ ਸਵਿਫਟ। ਕਣਾ ਵੀ ਕਣਾ ਵੀ ਯਾਰ ਓਕੇ ਜਮਾ
ਓਕੇ ਆ ਜੀ ਕੰਮ ਸਾਰਾ ਜਮਾ, ਮੈਂ ਕਹਿੰਦਾ ਫੁੱਲ।
ਹਟ ਜਾ ਇੱਧਰ ਉਸਤਾਦ ਜੀ।
ਹਾਂ
ਮਹਾ ਵੀ ਅਸੀਂ ਹੇਮਕੁੰਟ ਸਾਹਿਬ ਜਾ ਰਹੇ ਹਾਂ।
ਹਾਂ,
ਵਾਹਿਗੁਰੂ ਸੱਚੇ ਪਾਤਸ਼ਾਹ
ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੀ।
ਪੂਰੀਆਂ ਕਰੇ।
ਜਿਹੜੇ ਉੱਥੇ ਬੈਠੇ ਨੇ ਪਿੰਡੋਂ ਨਹੀਂ ਆ ਸਕੇ, ਉਹ ਵੀ ਸੋਚਦੇ ਹੋਣਗੇ ਵੀ ਜੇ ਕਾਸ਼ ਅਸੀਂ ਵਗ ਜਾਂਦੇ, ਉਹਨਾਂ ਦੇ ਵੀ ਮਨੋਕਾਮਨਾ ਪ੍ਰਮਾਤਮਾ ਪੂਰੀ ਕਰੇ।
ਹਾਂ
ਤੇ ਮੈਂ ਇੱਕ ਹੋਰ ਗੱਲ ਦੱਸਦਾ, ਇਹਦੇ ਵਿੱਚ ਮੈਂ ਪਾ ਰੱਖੀ ਆ ਸਟਿੰਗ।
ਹਾਂ,
ਸਾਰਿਆਂ ਨੂੰ ਐ ਲੱਗੀ ਜਾਂਦਾ ਵੀ ਇਹ ਰੈੱਡ ਬੁੱਲ ਪੀਂਦਾ ਇਹ ਕਿਹੜੀ ਹੈ ਨਾ, ਉਹ ਹਿੱਲ ਨਾ ਵੀਹ ਰੁਪਏ ਵਾਲੀ ਪਾ ਰੱਖੀ ਇਹਦੇ ਵਿੱਚ।
ਹਿੱਲ ਹਾਂ। ਤੇ ਦੇਖ ਲੈ ਕੋਈ ਬਾਹਰੋਂ ਐ ਲੱਗਦਾ ਹੋਊ ਵੀ ਇਹ ਸੱਠ ਵਾਲੀ ਪੀਂਦਾ ਹੈ। ਜੋਗਿੰਦਰ ਪਹਿਲੀ ਵਾਰੀ ਆਇਆ। ਜੋਗਿੰਦਰ ਕਿਵੇਂ ਲੱਗ ਰਿਹਾ ਬਾਈ?
ਵਧੀਆ ਐਨ ਬਾਈ, ਓਕੇ।
ਹੈ ਵਧੀਆ। ਪੌਦਾ ਪੂਦਾ ਰਵਾਉਣ ਤੇ ਬੰਦਾ ਛੱਡਿਆ ਏ। ਉਹ ਗਿੱਲ ਬੈਠਾ, ਇੱਕ ਗੱਲ ਗੱਲਾਂ ਵਾਲੀਆਂ ਸੁਣਾਉਂਦਾ ਯਾਰ।
ਉਹ ਬਾਈ ਤੁਸੀਂ ਨਹੀਂ ਚੁੱਪ ਕਰਦੇ, ਮੈਂ ਕੀ ਸੁਣਾਉਂਗਾ? ਐ ਤੁਸੀਂ ਤਾਂ ਉੱਤੋਂ ਦੀ ਉੱਤੋਂ ਜਗਦੇ ਹੋ। ਕਮਾਲ ਦੀ ਗੱਲ ਆ ਯਾਰ।
ਬਈ ਆਪਾਂ ਇਹ ਬਲੌਗ ਪਾਵਾਂਗੇ ਤੇ ਛੋਟੀਆਂ ਛੋਟੀਆਂ ਤੁਹਾਨੂੰ ਕਲਿੱਪਾਂ ਆਪਾਂ ਜ਼ਰੂਰ ਜਿੰਨਾ ਕੁ ਹੋ ਸਕੇ ਓਨੇ ਕੁ ਦਰਸ਼ਨ ਬਈ ਆਪਾਂ ਜ਼ਰੂਰ ਕਰਾਵਾਂਗੇ, ਹਨਾ।
ਕਰਾਵਾਂਗੇ। ਹਾਂ, ਬਾਕੀ ਕਰਨ ਵਾਲਾ ਤਾਂ ਵਾਹਿਗੁਰੂ ਆ, ਫਿਰ ਵੀ ਬੰਦਾ ਕੋਸ਼ਿਸ਼ ਤਾਂ ਕਰ ਸਕਦਾ ਨਾ।
ਹਾਂ
ਅਸੀਂ ਥੋੜੀ ਜਿਹੀ ਕੋਸ਼ਿਸ਼ ਕਰਾਂਗੇ, ਛੋਟੇ ਛੋਟੇ ਕੁਛ ਮੈਂ ਵੀ ਕੱਢ ਲੂੰ, ਜਿੱਥੇ ਮੇਰਾ ਦੋ ਲੱਗਿਆ ਕਲਿੱਪਾਂ ਮੈਂ ਵੀ ਕੱਢ ਲੂੰ, ਫਿਰ ਜੋੜ ਕੇ ਸਾਰੀਆਂ ਪਾ ਦਾਂਗੇ ਆਪਾਂ।
ਹਾਂ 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 ਫਿਰ ਜੋੜ ਕੇ ਸਾਰੀਆਂ ਪਾ ਦਾਂਗੇ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਤੁਸੀਂ ਜ਼ਰੂਰ ਇੱਕ ਵਾਰੀ ਦਰਸ਼ਨ ਮੇਲੇ ਜ਼ਰੂਰ ਕਰਕੇ ਆਇਓ ਜਿਹਨੂੰ ਟਾਈਮ ਲੱਗਦਾ।
ਹਾਂ ਹੂੰ, ਬਿਲਕੁਲ ਬਿਲਕੁਲ, ਕਿਉਂਕਿ ਇਹ ਉੱਥੇ ਜਾਇਆ, ਮੈਂ ਤਾਂ, ਤੂੰ ਤਾਂ ਪਹਿਲੀ ਵਾਰ ਜਾ ਰਿਹਾ ਨਾ, ਮੈਂ ਦੂਜੀ ਵਾਰ ਜਾ ਰਿਹਾ।
ਪਹਿਲੀ ਵਾਰੀ ਬਈ।
ਉੱਥੇ ਜਾ ਹੋਈ ਸਕਦਾ ਬੰਦਾ ਜਿਹਦੇ ਗੋਡੇ ਗਿੱਟੇ ਕੰਮ ਕਰਦੇ ਨੇ।
ਤੇ ਇਹ ਹੋ ਸਕਦਾ ਬਈ ਤਾਂ ਤੁਸੀਂ ਪਹਿਲਾਂ ਪਹਿਲਾਂ ਜਾ ਆਇਓ, ਜਿੰਨਾ ਟਾਈਮ ਤੁਹਾਡੇ ਚ ਨੈਣ ਪ੍ਰਾਣ ਹੈਗੇ ਨੇ, ਮਤਲਬ ਗੋਡੇ ਗਿੱਟੇ ਤੁਹਾਡੇ ਸਹੀ ਨੇ।
ਹਾਂ ਬਿਲਕੁਲ ਬਿਲਕੁਲ। ਹੁਣ ਜਿਵੇਂ ਆ ਪ੍ਰਾਹੁਣੇ ਨੂੰ ਮਸਾਲਾ ਹੈ, ਪੰਦਰਾਂ ਦਿਨ ਹੋ ਗਏ ਹਾੜੇ ਕੱਢਦੇ ਨੂੰ, ਵੀ ਹੁਣ ਹੁਣ ਜਾ ਸਕਦਾ ਤੂੰ, ਜੇ ਗੋਡੇ ਗਿੱਟੇ ਕੰਮ ਛੱਡ ਕੇ ਜਾ ਨਹੀਂ ਸਕਦਾ ਤੂੰ।
ਹਾਂ ਹਾਂ ਹੈ ਜੋਗਿੰਦਰਾ, ਵਧੀਆ ਲੱਗ ਰਿਹਾ ਤੈਨੂੰ?
ਹੈਂ,
ਐਨ ਬਾਈ।
ਲੈ ਅਵੇ ਕਹਿੰਦਾ
ਹਜੇ ਕਹਿੰਦਾ ਮੇਰਾ ਕੰਮ ਛਡਾਤਾ।
ਉਹ ਇੱਕ ਹੋਰ ਬਾਈ ਆ ਨਾ ਤਰਨਾਟਾ,
ਕੰਮ
ਹਾਂ
ਬੈਗ ਤਾਂ ਇਹਨੇ ਪਹਿਲਾਂ ਤਿਆਰ ਕਰ ਰੱਖਿਆ ਸੀ ਕਈ ਦਿਨਾਂ ਦਾ, ਪਰ ਆਪਾਂ ਨੂੰ ਲੱਗ ਰਿਹਾ ਸੀ
ਹਾਂ, ਦੱਸਿਆ ਨਹੀਂ ਆਪਾਂ ਨੂੰ।
ਇਹ ਤਾਂ ਉਹੀ ਹਾੜੇ ਕਢਾਈ ਗਿਆ,
ਲੱਤਾਂ ਖਿਚਾਣ ਲੱਗ ਰਿਹਾ ਸੀ। ਹਾਂ,
ਹਾਂ ਉਹ ਯਾਰ,
ਉਹੀ ਹਾੜੇ ਕਢਾਈ ਗਿਆ ਵੀ ਮੇਰੇ ਪੈਰ ਜੇ ਖਿੱਚਣਾ ਨਾ।
ਪੈਰ ਜੇ ਖਿੱਚਣਾ।
ਹਾਂ
ਇਹ ਤਾਂ ਰਾਤ ਹੀ ਪਤਾ ਲੱਗਿਆ ਵੀ ਬੈਗ ਤਾਂ ਤਿਆਰ ਹੈ ਇਹਦਾ।
ਇੱਕ ਮੈਂ ਤੁਹਾਨੂੰ ਹੋਰ ਗੱਲ ਦਿਖਾਉਣਾ, ਗੱਲ ਦਿਖਾਉਣਾ ਕਹਿ ਗਿਆ, ਚੀਜ਼ ਦਿਖਾਉਣਾ।
ਵੀ ਬਿਜ਼ਨਸਮੈਨ ਗੱਲਾਂ ਕਰ ਰਹੇ ਨੇ।
ਆ ਆ ਹਾਂ, ਇਹ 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 ਕੋਈ ਪੋਲੀਟੀਕਲ ਮਾਮਲੇ ਤੇ ਗੱਲਾਂ ਕਰ ਰਹੇ ਨੇ। ਐਵੇਂ ਪਤਾ ਇਹ ਕਿਸੇ ਮੋਦੀ ਦੀ ਗੱਲ ਛੇੜ ਰਹੀ ਹੋਣੀ ਵੀ ਉਹ ਐ ਇਹਨਾਂ ਨੇ ਏਅਰਪੋਰਟ ਐਂ ਕਰਤਾ, ਫਲਾਨਾ ਕਰਤਾ।
ਤੇਜੀ ਕਹਿੰਦਾ ਹੁਣ ਨਾ ਰੋਟਾਵੇਟਰ ਤਾਂ ਸ਼ਕਤੀਮਾਨ ਦਾ ਕਾਮਯਾਬ ਹੈ।
ਆ ਆ ਕੀ ਕਹਿੰਦਾ ਹੁਣ ਅਮਰੀਕੀ
ਅਮਰੀਕੀ ਦਾ ਬੱਬਲ ਸੁੱਟੇ ਮਾਰੂ, ਇਹ ਕੁਛ ਨਹੀਂ ਕੰਮ ਦੀ ਗੱਲ ਕਰਦਾ ਇਹ।
ਲਓ ਜੀ। ਆ ਲਿਆਂਦੀ ਬਾਈ ਇੱਕ ਹੋਰ ਆ। ਕਿਉਂ ਉਸਤਾਦ ਸਿਰ ਹੈ ਨਾ ਇਹ ਵੀ ਸਿੰਘ।
ਇਹ 'ਚ ਵੀ ਸਟਿੰਗ ਪਾਈ ਹੈ।
ਓਹੋ ਆਓ ਲਈ ਫਿਰਦੇ ਨੇ। ਆਹ ਦੇਖੋ ਸਿਰਾ ਹੋ ਰਿਹਾ ਕੰਮ ਬਾਈ।
ਉਸਤਾਦ ਮੈਂ ਕਿਹਾ ਉਹਨੂੰ ਅੜ ਜਾ ਉਰਾਂ, ਮੈਂ ਕਿਹਾ ਬਾਈ ਐਂ ਕਰਕੇ ਯਾਰ, ਮੈਂ ਕਿਹਾ ਬਾਈ ਨੇ ਸੈਵਨ ਅਪ ਪੀਣਾ, ਮੈਂ ਕਿਹਾ ਮਿਲ ਜੂ। ਕਹਿੰਦਾ ਜੇ ਸਾਡੇ ਪੂਰੇ ਸ਼ਹਿਰ 'ਚ ਮਿਲ ਗਿਆ, ਕਹਿੰਦਾ ਮੈਂ ਦੁਕਾਨ ਵੇਚ ਦੂੰ।
ਮੈਂ ਤੈਨੂੰ ਕਿਹਾ ਨਹੀਂ ਤੇ ਬਾਈ ਨਹੀਂ ਮਿਲਦਾ, ਨਹੀਂ ਮਿਲਦਾ।
ਮੁੱਛ ਤਾਰੀ ਨੂੰ। ਮੈਂ ਬਾਈ ਸੈਵਨ ਅਪ ਮਿਲ ਜੂ। ਕਹਿੰਦਾ ਬਾਈ ਕੀ ਮੰਗੀ ਜਾਂਦਾ ਹੈ?
ਉਹ ਤਾਂ ਉਰੇ ਬੰਦ ਹੈ ਕਹਿੰਦਾ ਤਿੰਨ ਸਾਲ।
ਕਹਿੰਦਾ ਦੁਕਾਨ।
ਖਾ ਕੇ ਰੋਟੀਆਂ ਢਾਬੇ ਤੋਂ ਹੁਣ ਚੱਲੇ। ਤਾਰੀ ਸੌਂਫ ਰਹੇਗੀ ਬਈ,
ਮੈਂ ਹੱਥ ਧੋ ਕੇ ਖਾਊਂ।
ਸੌਂਫ
ਹੂੰ
ਜੀ, ਸੌਂਫੋ ਸੌਂਫੀ ਹੋ ਰਹੇ ਨੇ।
ਬਬਲੀ ਕੱਲੇ ਸਤਨਾਮ ਤੋਂ ਬਿਨਾਂ ਕਿਸੇ ਬੰਦੇ ਨੇ ਕੁਝ ਖਾਣਾ ਹੋਵੇ ਹੋਰ ਇਹਨੂੰ ਨਹੀਂ ਕਹਿੰਦੇ ਆਪਾਂ, ਇਹ ਬੰਦਾ ਬੇਕਾਰ ਹੈ ਯਾਰ। ਲੈ ਜਾ
ਵੱਧ ਖਾ ਲੀਆਂ ਹੈ ਉਸਤਾਦ, ਵੱਧ ਖਾ ਲੀਆਂ ਰੋਟੀਆਂ।
ਕਾਹਨੂੰ ਸਵਾਦ ਨਹੀਂ ਲੱਗਿਆ
ਕੋਈ ਕੰਮ ਹੈ ਉਹਦਾ
ਸਵਾਦ ਨਹੀਂ।
ਆਪਣੇ ਵਾਲਾ ਖਾਣਾ ਕਾਹਨੂੰ ਮਿਲਦਾ
ਫਾਇਦਾ ਨਾ ਕਰੇ। ਹਾਂ
ਪੰਜਾਬ ਤਾਂ ਫਿਰ ਪੰਜਾਬ ਹੀ ਹੈ,
ਇਹ ਤਾਂ ਐਂ ਲੱਗਦਾ ਜਿਵੇਂ ਚੌਲਾਂ ਨਾਲ ਰੋਟੀ ਖਾਧੀ ਹੋਵੇ।
ਤੇਰਾ ਕਰ ਲਿਆ ਤਾਂ ਮਾਰੀ ਹੋਣਾ,
ਹਨਾ?
ਤੇਰਾ ਫਾਇਦਾ ਕਰ ਲਿਆ ਤਾਂ ਮਾਰੀ।
ਪੰਜਾਬ ਤਾਂ ਫਿਰ ਪੰਜਾਬ ਹੀ ਹੈ।
ਤੇ ਰਹਿੰਦਾ ਤੂੰ ਤਾਂ ਵੀ ਹਾਂ ਤੇਰੇ ਨਾਲ ਕਰੀ ਤੀ ਮੈਂ ਗੱਲ, ਤੂੰ ਮੇਰੇ ਲਵੇ ਤਾਂ ਲੱਗਦਾ ਇੱਕ ਵਾਰੀ।
ਲਵੀ ਲੱਗਿਆ ਵੀਰੇ, ਮੈਂ ਲਵੀ ਲੱਗਿਆ ਹੋਇਆ।
ਜ਼ਬਾਨ ਤੇ ਨਹੀਂ ਰਹੇ ਬਈ ਬਾਬਲੀ, ਹਨਾ?
ਅੱਜ ਕੱਲ ਜ਼ਬਾਨਾਂ ਕਿੱਥੇ ਵੀਰੇ।
ਹੁਣ ਮੈਂ
ਕਿਵੇਂ ਬਈ, ਕਿਵੇਂ ਜੀ?
ਮਾਂ ਇੱਕ ਵੀ ਬੰਦੇ ਨੇ ਫੋਟੋ ਫੋਟੋ ਨਹੀਂ ਤਾਰੀ
ਗਲਤ ਗੱਲ ਹੈ ਬਈ ਇਹ।
ਠੀਕ ਹੈ, ਪਾ ਦਿੰਦਾ।
ਹਨਾ।
ਹਾਂ ਬਾਈ, ਹੁਣ ਵੈਸੇ ਅਸੀਂ ਦੱਸ ਦਿੰਨੇ ਆ ਵੀ ਅਸੀਂ ਪੌਂਟਾ ਸਾਹਿਬ ਮੱਥਾ ਟੇਕ ਕੇ ਬਾਈ ਹੋਰਾਂ ਨੇ ਹੁਣ ਗੱਡੀ ਕਹਾਂ ਨੂੰ, ਕਿੱਧਰ ਨੂੰ ਬਾਈ, ਇਹ ਕਿੱਧਰ
ਹਾਂ,
ਕਾਨ
ਜਾ ਰਹੇ?
ਇਹ ਹੈਗੀ ਵੀਰੇ ਰਿਸ਼ੀਕੇਸ਼ ਨੂੰ
ਕਾਨਗੜ ਨੂੰ।
ਰਿਸ਼ੀਕੇਸ਼।
ਅੱਛਾ, ਕਾਂ ਮਗਰ ਕਾਨਗੜ
ਲਹਿਰੇ ਲਵੇ ਜਿਹੜੀ।
ਰਿਸ਼ੀਕੇਸ਼ ਨੂੰ ਜਾ ਰਹੇ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ। ਕਨੈਕਟਰ ਸਾਡੇ ਅਮਰੀਕ ਬਾਈ ਜੀ ਨੇ।
ਹਾਂ,
ਅਹ
ਨਾ ਪਾ ਦਿੰਦਾ ਮੈਂ ਤੈਨੂੰ, ਤੋਂ ਕਾਤੋਂ ਲੈਣੇ ਨੇ?
ਐਡੇ ਘਟੀਆ ਰਸਤੇ ਪਾਉਂਦਾ ਰਹੇ
ਬਾਈ ਬਹੁਤ
ਕਨੈਕਟਰ ਦੀ
ਪਿੰਡਾਂ ਵਿੱਚ ਦੀ, ਪਿੰਡਾਂ
ਵਾਰੀ
ਤੇ ਟਰੈਕਟਰ ਹੈ।
ਵਿੱਚ ਦੀ ਕਹਿੰਦਾ ਪਿੰਡ ਦੇਖਾਂਗੇ।
ਹਾਂ ਪਿੰਡ ਦੇਖਾਂਗੇ ਹਨਾ।
ਲੈ ਵੀ ਤੂੰ ਪਿੰਡ ਚ ਪਿੰਡ ਚ ਹੀ ਨਹੀਂ ਆਇਆ ਤੂੰ।
ਹਾਂ, ਉਦੋਂ ਵੀਡੀਓ ਚਲਾਇਆ ਕਰਾਂਗੇ ਜਦੋਂ ਤੂੰ ਆਏਂਗਾ ਨਾ ਇਹਨੂੰ।
ਹਾਂ, ਜਦੋਂ ਐ ਹੋ ਜੇ। ਹਾਂ, ਐਡੀ ਤਾਂ ਗੱਲੇ ਨਹੀਂ
ਹੈਂ, ਖੜ ਜਾ ਖੜ ਜਾ, ਇੱਧਰ ਫੋਨ ਆ ਰਿਹਾ।
ਹਾਂ ਬਸ ਨਾ ਮੈਂ ਸਾਰ ਕਾਹਨੂੰ ਪੈ ਨਾ ਤੂੰ ਪਾ ਦਿੰਦਾ।
ਜੋਗਿੰਦਰ ਬਾਈ ਓ ਆਏ
ਜਮਾ ਹੌਲੀ ਨੇ ਜਾਂ ਖੜੀ ਨੇ।
ਇੰਨੀ ਦੂਰ ਤਾਂ ਨਹੀਂ ਲੱਗੀ।
ਉਹ ਯਾਰ ਦੂਰ ਮਾਮਾ ਨਹੀਂ ਹਟਦਾ ਕਿਤਾ
ਹਾਂ
ਹੋਰ
ਬੋਲਣ
ਵਧੀਆ।
ਮਾਮਾ ਕਲੰਨ ਪੁਣੇ ਦੇ ਗੱਲਾਂ ਕਰਦਾ ਇੱਕ ਤੇ।
ਹੋਰ ਹੋਰ ਯਾਰ
ਇੰਨੀ ਦੂਰ ਤਾਂ ਲੰਗੀ ਪਹਿਲਾਂ, ਹੁਣ ਤਾਂ ਕਿੱਡੀ ਦੂਰ ਇਹਨੇ
ਹਾਂ, ਇੰਨੀ ਦੂਰ ਤੋਂ ਲੱਗੀ ਕਹਿੰਦਾ।
ਪੈਸੇ ਫਸੇ ਪਏ ਨੇ ਦੇਖ, ਇਹ ਹੋ
ਲੰਗੀ ਐ। ਹੈਲੋ,
ਉਹ ਗਏ ਪਾ ਤੇ ਪੈਸੇ ਇਕੱਠੀ ਡੇਢ ਢਾਈ ਲੱਖ
ਗਏ
ਮਾਂ ਮੁੰਡਾ ਰੋਡ ਚੜ ਗਏ
ਰੁਪਈਆ।
ਔਰ ਮਸਾਂ ਗਏ ਨੇ।
ਉਹ ਰੋਡ ਦੇ ਹੋਏ ਨਾ, ਉਹ ਇੱਕ ਗੱਲ ਹੈਗੀ ਐ ਹੈ ਤਰਨਾਟਾ, ਰੋਡ ਮਲਾਈ ਵਰਗਾ ਹੈ।
ਆਹ ਦੇਖੋ ਪੁਲ ਕਿਹਾ ਜਾ ਗਿਆ। ਹਾਂ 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 ਜਮੀ
ਹੈ ਜਮਾ।
ਜਮਾ ਸਿਰੇ ਦੀ
ਇਹ
ਕੋਲੇ ਸੇ
ਸਿਰੇ ਇਹ
ਇਹ ਖੜ ਜੋ ਬਈ, ਇਹ
ਕਿਉਂ
ਚੁੱਦ ਗਈ ਭੈਣ।
ਨਾ ਨਾ ਬਾਈ ਬਣ ਕੇ ਬਲੌਗ ਚੱਲ ਰਿਹਾ ਹੈ।
ਫੇ ਮੜਿਆ ਦਾ ਉਹ ਕਰਿਆ ਕਰ, ਤੂੰ ਤੂੰ
ਕੋਈ ਨਹੀਂ, ਬੀਪ ਲਾ ਦੀ।
ਵੀ ਲਾ ਦਾਂਗੇ, ਕੋਈ ਨਾ ਲਾ ਦਾਂਗੇ ਤੂੰ।
ਟੂੰ ਲਾਣੀ ਪਿਆ ਕਰੂ ਜਣੀ ਖਣੀ ਥਾਂ ਤੇ।
ਇੱਕ ਗੱਲ ਹੈ, ਉਹ ਆ ਦੇਖੀ ਪੂਰਾ ਵਿਊ ਘੈਂਟ ਹੈ, ਮੂਰੇ ਖਾਲਸੇ ਦਾ ਝੰਡਾ, ਵਿਚਾਲੇ ਲਟਕਦਾ ਹੋਇਆ ਬਾਜ ਗੁਰੂ ਗੋਬਿੰਦ
ਹੂੰ ਹਾਂ,
ਸਾਈਡ ਤੇ ਖਾਲਸਾ ਬੈਠਿਆ, ਖਾਲਸਾ ਬੈਠਿਆ।
ਸਿੰਘ ਦਾ ਹੈ, ਸਾਈਡ ਤੇ ਖਾਲਸਾ ਬੈਠੇ ਆ ਅਮਰੀਕ ਸਾਡੇ ਬਾਈ ਜੀ ਤੇ ਬਾਕੀ ਗੁਰੂ ਮਹਾਰਾਜ।
ਐ ਨਹੀਂ ਉਹ ਕਰਿਆ ਕਰਦੇ ਓਏ। ਹੋਰ ਹੁਣ ਆ ਕੀ ਕਰ ਰਹੇ ਨੇ?
ਚਲੋ ਵੀ ਚਲੋ ਚਲੋ ਚਲੋ।
ਸਾਵਧਾਨ ਵੀ ਇੱਧਰੇ ਦੀ ਚਲੋ, ਇੱਧਰ ਇੱਧਰ ਤਾਂ ਜਾਣ ਦਾ ਉਹੀ ਨਹੀਂ ਕਰਿਆ ਬਾਈ।
ਹੈ
ਅਗਲੇ ਕੱਟ ਤੋਂ ਪਾ ਲਾਂਗੇ।
ਇਹ ਤਾਂ ਮੇਰੇ ਖਿਆਲ ਚ ਬਈ ਤਾਂ ਹੈ ਕੱਟ ਉਧਰ ਪੰਪ ਕਰਕੇ, ਪਿੱਛੇ ਪੰਪ ਹੈ ਸ਼ਾਇਦ।
ਆਦੀ ਬਾਈ ਮੈਂ
ਬਾਈ ਮੀਂਹ ਬਹੁਤ ਤੇਜ਼ ਹੈ, ਨਜਾਇਜ਼ ਤੇਜ਼ ਹੈ ਨਾ ਬਾਈ, ਜ਼ਮੀਨ ਦੀ ਨਾ ਮੂਹਰੇ ਹੈ ਨਾ, ਨੇਰ ਗੁੱਪ ਕਰਤਾ।
ਨਜਾਇਜ਼ ਤੇ ਜਾ ਓਏ, ਨਜਾਇਜ਼ ਜੀ ਫੇਰ ਗੁੱਪ ਕਰਤਾ।
ਇਹਦਾ ਤਰਨਾਟ ਹੈ ਜਿਹੜਾ ਗੱਡੀ ਲਈ ਜਾਂਦਾ।
ਵਿਚਾਲੇ ਕੀ ਸੀ, ਵਿਚਾਲੇ ਕੀ ਚੱਕਰ ਸੀ? ਵਿਚਾਲੇ ਉੱਤੇ ਪਤਾ ਨਹੀਂ ਕੀ, ਵਿਚਾਲੇ ਮੀਂਹ ਨਹੀਂ ਪਿਆ, ਛਾਤਰੀ ਤਾਣ ਰੱਖੀ ਦੀ ਉੱਤੇ।
ਵਿਚਾਲੇ ਕਿਵੇਂ? ਹਾਂ ਵਿਚਾਲੇ ਧੁੱਪ ਦੀ ਹੈ ਨਾ, ਕਿਲੋਮੀਟਰ।
ਕਿਲੋਮੀਟਰ ਆਈ ਹੈ ਧੁੱਪ।
ਅਵਤਾਰ ਸਿਆਂ
ਆ ਬਈ ਇਹ ਕਹਦੇ ਵਾਸਤੇ
ਯੈਸ।
ਮੌਸਮ ਦਾ ਨਜ਼ਾਰਾ ਪੂਰਾ
ਹਾਂ, ਫੁੱਲ ਨਜ਼ਾਰਾ ਵੀਰੇ, ਬਹੁਤ ਨਜ਼ਾਰਾ।
ਨਾ ਉਹ ਨਹੀਂ ਹੈਗਾ।
ਨਾ ਵੀ ਫੁੱਲ ਨਜ਼ਾਰਾ ਆ ਰਿਹਾ, ਮੀਂਹ ਪੈ ਰਿਹਾ ਪੂਰਾ। ਅਮਰੀਕ ਸਿੰਘ ਕਿਹਨੂੰ ਫੋਨ ਲਾ ਰਿਹਾ?
ਬਬਲੀ ਭਾਈ
ਅੱਛਾ ਚਾਤੀ
ਚਾਹ ਤੀ
ਆ ਨਜ਼ਾਰਾ ਜੀ ਪਿੱਛੇ
ਨਾ ਤੂੰ ਕਹਿ ਚਾਹ ਤੀ ਅਰੇ ਤੂੰ
ਹੈ ਆ ਪਿੱਛੇ ਨਜ਼ਾਰਾ, ਕੱਲੂ ਹੀ ਬੈਠਾ ਉਹ ਸੀਟ ਤੇ।
ਪਿੱਛੇ ਆ ਨਜ਼ਾਰਾ ਦੇਖ। ਆ ਦੇਖ, ਛਾਤੀ
ਕੀ ਕਹਿੰਦਾ ਤੈਨੂੰ?
ਤੂੰ ਐ ਕਹਿ ਤੂੰ ਤੂੰ ਐ ਕਹਿ ਚਾਹ ਤੀ
ਮਾਰੋ ਜਿਵੇਂ ਮਰਜ਼ੀ ਬੈਠੋ।
ਚਾਤੀ ਆਏ ਆਏ ਓਏ
ਆ ਤੀ।
ਕੀ ਦਿਖਾਤਾ ਓਏ?
ਹੈ ਕੋਈ ਕੋਈ ਨਹੀਂ, ਬਾਲ ਦਿਖਾਏ ਨੇ ਉਹਦਾ ਕੀ ਹੋ ਰਿਹਾ ਹੈ।
ਵਾਲ ਦਿਖਾਏ ਨੇ ਯਾਰ।
ਤਾਂ ਤਰਨਾਟ ਯਾਰ ਬਾਈ ਤੂੰ ਗੱਡੀ ਚਲਾ ਲੈ।
ਤੂੰ ਗੱਡੀ ਦੇ ਬਾਹਰ ਨਿਕਲ ਕੇ ਉੱਪਰ ਬੈਠ ਕੇ ਚਲਾ।
ਹਾਂ ਹਾਂ ਤਰਨਾਟ ਹਲੇ ਤਾਂ ਤੂੰ ਕਹਿੰਦੀ ਕਹਿੰਦਾ ਆਪਾਂ ਲੰਡੀ ਜੀਪ ਤੇ ਆਵਾਂਗੇ, ਤੂੰ ਨਹੀਂ ਕਹਿੰਦਾ ਸੀ?
ਮੈਂ ਸੀਸੇ ਖੋਲ ਦੂੰਗਾ ਸਾਰੇ। ਹੁਣ ਕਹਿੰਦੀ ਮੈਂ ਕਦੋਂ ਗਿਆ ਵਾਲਾ ਲੰਡੀ ਜੀਪ
ਲੈ ਕਹਿੰਦਾ ਤਾਂ ਹੈਗਾ ਸੀ, ਕਹਿੰਦਾ ਲੰਡੀ ਜੀਪ ਤੇ ਜਾਵਾਂਗੇ, ਕੜੀਆਂ ਨਾਲ ਮੂੰਹ ਬਣਾ ਦਿੰਦਾ ਉਰੇ।
ਉਰੇ ਲੰਡੇ ਜੀਪ ਦਾ ਕੋਈ ਕੰਮ ਨਹੀਂ, ਲੰਡੀ ਜੀਪ ਦਾ ਕੋਈ ਕੰਮ ਨਹੀਂ ਉਰੇ। ਹੁਣ ਤਾਂ ਇਹਨੂੰ ਪਤਾ
ਲੰਡੀ ਜੀਪ ਚੜ ਜੂ ਤਰਨਾ ਟੋਰਾਂ ਤਾਂ
ਚੜਤਾ ਜਾਊ, ਪਰ ਆ ਮੀਂਹ ਤੋਂ ਕਿਵੇਂ ਬਚਾਂਗੇ?
ਨਾ ਚੌੜੇ ਟਾਇਰ ਵਾਲੀ ਚੜ ਜੂ ਯਾਰ, ਜਿੱਥੇ ਜ- ਜਿੰਨੀ ਚੜਾਈ ਆਪਾਂ ਚੜੇ ਆ ਹੈ।
ਹੋਰ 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 ਕੀ ਲੈਵਾ ਉੱਥੇ।
ਪੱਕੀ ਗੱਲ ਹੈ ਨਾ ਚੌੜ ਨਹੀਂ, ਸੀਰੀਅਸ ਵੀ ਯਾਰ, ਉਹ ਚੌੜੇ ਟਾਇਰ ਵਾਲੇ ਦਾ ਜ਼ੋਰ ਵਾ ਲਵਾਊ।
ਗੱਲ ਤਾਂ ਮੀਂਹ ਤੋਂ ਬਚਣ ਦੀ ਕਹਿੰਦੇ, ਮੀਂਹ ਤੋਂ ਕਿਵੇਂ ਬਚਾਂਗੇ ਤਾਰੀ?
ਉਹ ਯਾਰ ਨਹੀਂ, ਜਾਨ ਤੇ ਕਿੰਨੀ ਤਾਂ ਹੁੰਦੀ ਆ ਯਾਰ ਉਹ ਚ ਉਹਦਾ
ਹਾਂ, ਰੋਕ ਥੋੜਾ ਜਿਹਾ, ਆਪਾਂ ਉਹ ਗੇਟ ਭੱਜਾਂਗੇ ਸਾਹਮਣੇ ਵਾਲੇ, ਆਪਾਂ ਸਾਹਮਣੇ ਵਾਲੇ ਗੇਟ ਭੱਜਾਂਗੇ।
ਲੈ ਲੈ ਵੀ ਗੱਲ ਸੁਣੋ, ਲੈ ਵੀ
ਉਹ ਉਹ ਪਣੋਈਆ ਕੀ ਨਾ ਖੁੱਲਾ ਹੋਇਆ ਜੇ ਮੁੜਨਾ ਬਹੁਤ ਔਖਾ ਹੋ ਤਾਂ ਵੜ ਕੇ ਪਤਾ ਆਪਾਂ ਨੂੰ
ਵੜ ਕੇ ਉਹ ਕਿੱਧਰ ਦੀ ਬੜੇ ਨੇ?
ਲੈ ਵੀ ਗੱਲ ਸੁਣ। ਹਾਂ ਉਹ ਤਾਂ ਬਈ ਗੱਡੀਆਂ ਤੇ ਲੈ ਵੀ ਮਸਲਾ ਇਹ ਬਣ ਗਿਆ ਵੀ ਮੀਂਹ ਪੈ ਰਿਹਾ ਪੂਰਾ
ਉਤਰੋ ਫਿਰ ਵੀਰੇ।
ਪੂਰਾ।
ਤੇ ਗੱਡੀ 'ਚੋਂ ਉਤਰ ਕੇ ਹੁਣ ਹੋਟਲ 'ਚ ਜਾਣਾ, ਬਬਲੀ ਤੇ ਵੜ ਗਏ ਹੈ।
ਇਹ ਦੇਖੀ, ਓਏ ਆ ਦੇਖ ਇੱਧਰ ਦਾ ਦੇਖੀ, ਸ਼ੂ ਗੋਲਣਦਾਰ ਦੇਖੀ।
ਇਹ ਚੱਲ ਬਈ ਚੱਲ ਬਈ ਤਾਰੀ। ਓਏ ਖੜ ਜਾ ਖੜ ਜਾ ਖੜ ਜਾ, ਕਿੱਧਰ ਗਏ? ਆ ਜਾਓ।
ਇਹ ਆ ਜਾਓ ਵੀਰੇ।
ਉਹ ਕਿੱਧਰ ਗਏ? ਆ ਆਉਂਦਾ ਕਿੱਲਾ।
ਉਸਤਾਦ।
ਖੜ ਜਾ, ਇਧਰੋਂ ਹੀ।
ਓਏ ਆ ਜਾ ਗੋਦੂ।
ਆਏ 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 ਆਏ।
ਐ ਚੋ ਗਦਾਰ ਬੰਦੇ ਸਾਰੇ ਸਾਰੇ।
ਮੁੱਕਿਆਂ ਦੀ ਬਾਈ, ਕੌਣ ਗਦਾਰ ਆ? ਕੌਣ ਬਾਈ? ਸਾਨੂੰ ਕਿਉਂ ਕਿਉਂ ਬਾਈ, ਅਸੀਂ ਕਿਵੇਂ ਗਦਾਰ? ਹੈਲੋ ਹੈਲੋ, ਦੱਸ ਕਿਵੇਂ
ਆ ਵੀਡੀਓ ਕੱਟ ਫੇਰ ਦੇਖੀ, ਵੀਡੀਓ ਕੱਟ ਫੇਰ ਦੇਖੀ।
ਹੈ? ਕੱਟਾਂ ਕੀ ਆਰਡਰ ਕਰ? ਹੈਲੋ ਹੈਲੋ, ਕੀ ਖਾਏਗਾ?
ਕੋਈ ਪੀਜ਼ਾ ਪੂਜ਼ਾ ਖਾ ਲਓ।
ਪੀਜ਼ਾ ਪੀਜ਼ਾ ਖਾ ਲੋ।
ਉਹ ਬ੍ਰੈਡਾਂ ਜਿਆਦਾ ਬਣਦਾ ਹੁੰਦਾ, ਕੀ ਕਹਿੰਦੇ ਹੁੰਦੇ ਨੇ ਸੈਂਡਵਿਚ, ਸੈਂਡਵਿਚ ਖਾ ਦਿੰਦੇ ਨੇ,
ਕੀ ਬ੍ਰੈਡ ਸੈਂਡਵਿਚ? ਮੈਂ ਕਹਿੰਦਾ ਕੱਲੀ ਚਾਹ ਪੀ ਲਓ, ਰੋਟੀ ਦੀ ਭੁੱਖ ਮਰ ਜੂ ਹੱਥਾਂ ਦੀ।
ਚਾਹ ਤਾਂ ਦਿੰਦੇ ਨਹੀਂ।
ਚਾਹ ਅੱਛਾ ਖਾਵਾਂਗੇ
ਵੀਰੇ ਆਪਾਂ ਤਾਂ ਖਾਣਾ ਹੈ ਬਸ, ਜਿਹਨੇ ਖਾਣਾ ਹੈ ਖਾਇਓ, ਨਹੀਂ ਮੈਂ ਆਪਦਾ ਆਰਡਰ ਕਰ ਲੂੰਗਾ।
ਨਾ, ਜਿਵੇਂ ਬਬਲੀ ਕਹੂ ਬਈ।
ਹਾਂ, ਜੇ ਤੈਂ ਚਾਹ ਪੀਣੀ ਤੂੰ ਚਾਹ ਪੀ ਸਕਦਾ ਹੈ।
ਬਬਲੀ ਨਾ ਫਿਰ ਬਈ ਖਾਵਾਂਗੇ। ਉਸਤਾਦ
ਗੱਡੀ ਦੀਆਂ ਲਾਈਟਾਂ ਚੱਲਦੀਆਂ
ਹਾਂ,
ਬਾਈ, ਗੱਡੀ ਦੀਆਂ ਲਾਈਟਾਂ ਤੂੰ ਚੱਲਦੀਆਂ ਛੱਡਿਆ ਆ। ਹਾਂ ਚੱਲ ਰਹੀਆਂ ਨੇ ਬਈ, ਉਧਰ ਦੀ ਦੇਖ
ਚੱਲ ਰਹੀਆਂ ਨੇ ਵੀਰੇ, ਮੈਂ ਅੱਗੋਂ ਦੇਖ ਕੇ ਆਇਆ।
ਲਾਈਟਾਂ ਕਿਹਨੇ ਲਾਤੀਆਂ?
ਆ ਗ੍ਰਿਲਡ ਗ੍ਰਿਲਡ ਕਰ ਦੋ ਜੀ,
ਉਹ ਚੱਲ ਰਹੇ ਡਾਊਨ ਲਾਈਟਾਂ।
ਬਾਈ।
ਵੈਜ ਗ੍ਰਿਲਡ ਸੈਂਡਵਿਚ ਕਰ ਦੋ।
ਹੈਲੋ, ਪਾਰਕਿੰਗ ਲਾਈਟਾਂ ਬਈ ਇੱਧਰ। ਹੈਲੋ, ਸੁੱਚ ਨਾਲ ਨਹੀਂ ਬੰਦ ਹੁੰਦੀਆਂ।
ਕਿੰਨੇ ਬਹੁਤ ਨੇ, ਕਿਆ ਪੀਸ ਹੁੰਦੇ ਇੱਕ ਚ? ਇੱਕ ਸੈਂਡਵਿਚ में कितने पीस होंगे?
ਹੈਲੋ
ਨਹੀਂ ਹੁੰਦਾ ਇੰਨੇ ਚਿਰ ਤਾਂ ਵਗ ਜਾਂਗੇ। ਹੁਣ ਨਹੀਂ, ਮੈਂ ਦੁਬਾਰਾ ਨਹੀਂ ਜਾਂਦਾ, ਮੈਂ
ਹੈ
ਪੰਜ ਵਾਰ ਦਸ ਹੋ ਗਏ,
ਬਾਹਰ ਨਹੀਂ ਜਾਂਦਾ
ਹੁਣ ਤੂੰ ਇਹ ਹੁਣ ਤੂੰ ਇਹ ਮੰਨਦਾ ਵੀ ਗੋਟ ਬੰਦ ਕਰਕੇ ਆ ਬਈ ਲਾਈਟਾਂ ਲਾਈਟਾਂ।
ਉਹ ਨਹੀਂ ਚੱਲਦੀਆਂ, ਮੈਂ ਦੇਖਿਆ
ਹਾਂ ਦੇਖਿਆ, ਆ ਜਾ ਆ ਜਾ, ਚੱਲ।
ਚਾਰ ਹੋ ਗਏ।
ਪਾਰਕਿੰਗ ਲਾਈਟਾਂ ਚੱਲ ਰਹੀਆਂ ਨੇ, ਚੱਲਦੀਆਂ ਨੇ। ਆਏ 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 ਆਏ,
ਚੱਕ ਲਾਂਗੇ ਨਾਲ ਉਹ ਕਿਹੜਾ ਕਰਾਂਗੇ।
ਉਹ ਤਾਂ ਦੇਖ ਲੈ, ਪਾਰਕਿੰਗ ਲਾਈਟਾਂ ਬੰਦ ਕਰਨਗੇ।
ਹਾਂ, ਕੋਈ ਪਾਣੀ ਦੀ ਬੋਤਲ ਦੇ।
ਇਹ ਚਾਬੀ ਨਾਲ ਬੰਦ ਹੋਣੀਆਂ ਚਾਹੀਦੀਆਂ ਨੇ।
ਉਹ ਦੇਖੀ, ਉਹ ਦੇਖੀ, ਉਹ ਦੇਖੀ, ਨਾਲ ਨਾਲ ਆਉਂਦੇ ਨੇ, ਨਾਲ ਨਾਲ ਆਉਂਦੇ ਨੇ। ਆਏ ਓਏ, ਉਹ ਜੋਗਿੰਦਰ ਦੇਖੀ, ਜੋਗਿੰਦਰ ਕਿਹੜੀ ਦੇਖੀ।
ਪਰਾਂ ਹੋਰ ਨਾਲੇ ਬਾਈ।
ਆ ਜਾ ਆ ਜਾ।
ਓਹੋ,
ਆਏ ਜੋਗਿੰਦਰ, ਤੂੰ ਆਏ ਦੱਸ, ਤੂੰ ਪਹਿਲੀ ਵਾਰੀ ਆਇਆ ਪਹਾੜਾਂ ਕਣੀ, ਨਜ਼ਾਰਾ ਆ ਰਿਹਾ ਪੂਰਾ ਬਈ?
ਐਨ ਬਈ।
ਹੈ ਸਿਰਾ ਕੰਮ ਹੋ ਰਿਹਾ ਤਰਨਾਟਾ।
ਬਹੁਤ ਨਜ਼ਾਰੇ।
ਲਓ ਜੀ, ਸਤਿ ਸ੍ਰੀ ਅਕਾਲ। ਆਪਾਂ ਹੁਣ ਗੱਡੀ ਬਦਲ ਲਈ, ਆਪਾਂ ਬਾਬਲੀ ਬਾਈ ਜੀ ਹੋਰਾਂ ਨਾਲ ਆ ਗਏ ਆ। ਆਏ ਹਾਏ, ਤਾਰੀ ਤੇ ਮੈਂ ਹਨਾ ਤਾਰੀ?
ਹੂੰ ਛੱਡ ਤੇ
ਤਾਰੀ ਆਹ ਤਾਰੀ ਆਹ ਆ ਜਿਹੜੇ ਆਹ ਕਲਰ ਵਾਲੇ ਆਹ ਟੈਂਪੂ ਜੇ ਖੜੇ ਨੇ, ਆਹ ਲੈ ਕੇ ਜਾਣ ਵਾਲੇ ਨੇ ਉੱਧਰ ਹਨਾ?
ਇਹ ਫੇਵਰੇਟ ਕਲਰ ਹੁੰਦਾ ਵੀਰੇ, ਇਹ ਫੇਵਰੇਟ ਕਲਰ।
ਹਨਾ ਇੱਧਰ ਆਹ ਦੇਖੋ, ਇੱਧਰ ਇੰਨੇ ਕੀ ਪੰਪ ਨੇ ਬਾਈ, ਛੋਟੇ ਛੋਟੇ ਜੇ।
ਉਹ ਜਥੇਦਾਰ ਹੋਰਾਂ ਨੇ ਬਿੱਗੇ ਚ ਬਾਗਲ ਰੱਖਿਆ, ਉੱਥੇ ਖੜੀਆਂ ਰਹਿੰਦੀਆਂ ਟਰਾਲੀਆਂ, ਜਥੇਦਾਰ ਬੱਸਾਂ।
ਹਾਂ ਜਥੇਦਾਰ ਬੱਸਾਂ
ਲੈ ਵੀ ਬਣਾਇਆ ਪੈਟਰੋਲ ਪੰਪ ਹੈ, ਬੱਸ ਸਟੈਂਡ ਦਿਖਾ ਰੱਖਿਆ ਉਹ। ਆਹ ਦੇਖ ਲੈ, ਐਡੇ ਕੁ ਪੰਪਾਂ ਨਾਲ ਵੀ ਕੰਮ ਚੱਲ ਜਾਂਦਾ ਜਿਹਨੇ ਚਲਾਉਣਾ ਹੈ।
ਹਾਂ ਜਿਹਨੇ ਚਲਾਉਣਾ ਹੈ।
ਹਾਂ, ਆਹ ਕਹਿਣਾ ਸਰੇਆਮ ਕਹਿਣਾ ਵੀਰੇ, ਹੈ ਕੋਈ ਮਤਲਬ?
ਜਥੇਦਾਰ ਤੈਨੂੰ ਕਹਿੰਦਾ ਤਾਰੀ। ਦੇਖ ਬਈ ਬਹੁਤ ਸੋਹਣਾ ਸ਼ਹਿਰ ਹੈ ਇਹ। ਮਸ ਉਹ ਫੁੱਫੜ ਸਾਡਾ ਗੱਡੀ ਚਲਾ ਰਿਹਾ ਹੈ।
ਮਾਸੜ
ਹੈਂ?
ਲਾ ਮੇਲ ਫੀਮੇਲ ਸਹੀ ਕਰ ਕਹਿੰਦਾ।
ਹਾਂਜੀ ਸਾਹਿਬ ਜੀ, ਇੱਦਾਂ ਜੀ। ਇੱਥੋਂ ਆਏ ਨੂੰ ਐ ਮੋੜ ਹੈਗਾ ਜੀ ਇੱਧਰ ਨੂੰ, ਇੱਧਰ ਨੂੰ।
ਹਾਂ ਹੈਗਾ ਜੀ।
ਹਾਂ ਹੈਗਾ ਹੈਗਾ ਜੀ, ਹੈਗਾ ਜੀ।
ਉਹ ਤਾਂ ਰੁਲ ਕੇ
ਹੈਂ ਉਹ ਤਾਂ ਰੁਲ ਗਏ, ਉਹ ਰੁਲ ਜਾਂਦੇ ਨੇ।
ਇਹ ਮੂੰਹ ਬਈ
ਬਾਬੇ ਬਾਬੇ ਵਿਊ, ਬਾਬੇ ਵਿਊ ਦੇਖੋ ਤੁਸੀਂ।
ਬਣਾ ਬਈ ਵੀਡੀਓ
ਇਹ ਲੈ ਵੀ ਗੁਰਵਿੰਦਰ ਬਣਾ ਲੈ ਬਈ,
ਰਵਿੰਦਰ।
ਰੀਲ ਪਾਣੀ ਪਊ।
ਰੀਲ ਪਾਉਣੀ ਪਊ। ਇਹ ਲੈ
ਐਵੇਂ ਵੀਡੀਓ ਬਣਾ ਲੈ, ਫਿਰ ਪਾਰਾਂ ਜਿਹੜਾ ਉਸ ਪਾਵਾਂਗੇ।
ਆਹ ਦੇਖ ਲੈ, ਨਦੀਆਂ 'ਚ ਟਰੱਕ ਖੜਾ ਰਖੇ ਨੇ।
ਬਣਾਉਨੇ ਆ ਜੀ,
ਲੈ
ਬਣਾ ਦੇ।
ਆ ਲੈ।
ਬਣਾਉਨੇ ਆ ਜੀ, ਬਣਾਉਨੇ ਆ।
ਪਰ ਕਹਿੰਦੇ ਨੇ ਨਹਿਰਾਂ ਸੁੱਕ ਗਈਆਂ, ਨਹਿਰਾਂ ਦਾ ਟਰੱਕ ਫਿਰਦੇ ਨੇ।
ਆਹ ਦੇਖ, ਓਏ ਓਏ ਕਾਹਨੂੰ ਪੁੱਛਦਾ ਬਾਬੇ ਸਿਰਾ।
ਹਾਂ, ਮੈਗੀ ਆਪਾਂ ਨੇ ਉੱਥੇ ਜੀ ਨਹੀਂ ਬਣਾਈ ਸੀ,
ਆ ਉਰੀ ਉਰੀ ਬਣਾਈ ਤੀ ਬਈ। ਹਾਂ ਹਾਂ ਹਾਂ,
ਰਿਸ਼ੀਕੇਸ਼ ਤਾਂ ਹੈਗੇ ਆਪਾਂ।
ਆਪਾਂ ਰਿਸ਼ੀਕੇਸ਼ ਪਹੁੰਚ ਗਏ। ਲਓ ਵੀ ਲਓ ਵੀ ਮਿੱਤਰੋ, ਅਸੀਂ ਰਿਸ਼ੀਕੇਸ਼ ਆ ਗਏ।
ਇੱਥੇ ਹੀ ਦੀ ਆਪਾਂ ਅੱਗੇ ਜਾ ਕੇ।
ਤੁਹਾਨੂੰ ਦੱਸਦੀ ਹੁਣ ਤਾਂ ਦੱਸਤਾ ਤੁਹਾਨੂੰ। ਲੈ ਵੀ ਗੁਰਵਿੰਦਰ, ਆਪਾਂ ਸੋਹਣੇ ਘੱਟ ਆ ਰਹੇ ਹਾਂ ਯਾਰ।
ਆ ਦੇਖ, ਇੱਥੋਂ ਉਤਰੇ ਦੀ ਥੱਲੋਂ ਜਿਵੇਂ ਲੱਗਦਾ
ਨਾ ਯਾਰ, ਇਦੋਂ ਵੱਧ ਤਾਂ ਕਿੱਥੇ ਆਵਾਂਗੇ ਕੰਜਰ।
ਨਾ ਇਹ ਨਹੀਂ, ਅੱਗੇ ਆਓ ਬਾਬਲੀ,
ਨਹਿਰ ਨਹੀਂ ਜਮਾਈ ਨਾ ਹੋਈ।
ਬਹੁਤ ਸੋਹਣਾ ਸ਼ਹਿਰ ਬਈ, ਅਸਲ 'ਚ ਜ਼ਿੰਦਗੀ ਦਾ ਨਜ਼ਾਰਾ।
ਅੱਗੇ ਜਾ ਕੇ ਆਓ।
ਕਹਿੰਦੇ ਗੱਡੀ ਮੈਟਰ ਨਹੀਂ ਕਰਦੀ ਹੁੰਦੀ। ਕੀ ਹੋਇਆ ਫੋਰਚੂਨਰ 'ਚ ਅਸੀਂ ਸਵਿਫਟ 'ਚ ਆ ਗਏ, ਗੱਡੀ ਮੈਟਰ ਨਹੀਂ ਕਰਦੀ।
ਫੋਰਚੂਨਰ ਦਾ ਤਾਂ ਤਿੰਨ ਵਾਰੀ ਰੋਲਤੀ ਪਿੱਛੇ।
ਹਾਂ ਤਿੰਨ ਵਾਰੀ ਰੋਲ ਤੇ ਪਿੱਛੇ ਗੱਡੀ ਮੈਟਰ ਨਹੀਂ, ਗੱਡੀ 'ਚ ਬੈਠੇ ਬੰਦੇ ਮੈਟਰ ਕਰਦੇ ਨੇ। ਤਾਰੀ ਵੀਰੇ ਹੋਰੀ ਬੈਠੇ ਨੇ ਸਾਡੇ, ਬਾਬਲੀ ਵੀਰਾ ਬੈਠਾ ਸਾਡਾ, ਮਾ ਫੁੱਫੜ ਓਏ ਫੁੱਫੜ ਬੈਠਾ ਸਾਡਾ, ਗੱਡੀ ਚਲਾ ਰਿਹਾ ਫੁੱਫੜ ਸਾਡਾ।
ਹਾਂ, ਮਾਸੜ ਬੈਠਾ ਹੈ, ਸੱਚ ਫੁੱਫੜ ਬੈਠਾ ਹੈ।
ਹਾਂ ਨਾ ਤਾਰੀ ਨਾ।
ਨਾ ਮੈਂ ਤਾਂ ਸ਼ੀਸ਼ਾ ਲਾ ਕੇ ਵੀਰੇ ਉਹ ਕਰਦਾ ਏਸੀ ਨਾਲ।
ਹਾਂ ਇਹ ਬਾਈ ਤਾਰੀ, ਤਾਰੀ ਯਾਰ ਸੀਸੇ ਤੇ ਝਰੀਟਾਂ ਮਾਰਨਾ, ਤਾਰੀ ਝਰੀਟਾਂ ਨਹੀਂ ਮਾਰਨੀਆਂ।
ਇੱਕ ਤਾਂ ਮੈਨੂੰ ਬਲੌਗ ਵਾਲੇ ਬੜੇ ਬੁਰੇ ਲੱਗਦੇ ਨੇ।
ਹੋਰ ਗਲਤ ਸਾ
ਐ ਨਹੀਂ ਪਤਾ
ਰੁਲ ਗਏ ਪਿੱਛੇ
ਦੇਖ ਕੇ ਜਿੱਥੇ ਦੁਕਾਨ
ਅੱਛਾ,
ਤਰਨਾਟਰੀ, ਉਹਨਾਂ ਦਾ ਫੋਨ ਆ ਰਿਹਾ।
ਲੋਕੇਸ਼ਨ ਨਾਲ ਤਾਂ ਆਇਆ ਜਾ ਸਕਦਾ ਐਡੀ।
ਵੇਚਦੇ ਕਰੋ।
ਹੈ
ਕਦੇ ਯਾਰ ਤੁਹਾਡੇ ਕੋਲੇ ਵੱਡੀ ਗੱਡੀ ਐ।
ਅਸੀਂ ਖੜ ਗਏ ਵੀਰੇ,
ਦੇ ਦੇ ਜਾਂ ਇੰਨੇ ਮਰਜ਼ੀ ਦਾ ਦੇ ਦੇ।
ਗੱਡੀ ਰੋਕਤੀ ਫਿਰ ਮੈਂ।
ਓਏ ਨਾ ਓਏ ਹੈਲੋ ਓਏ
ਹੈਲੋ, ਬਲੌਗ ਚੱਲ ਰਿਹਾ। ਹੈਲੋ, ਸਾਨੂੰ ਇਦਾਂ ਨਹੀਂ ਬੋਲਣਾ ਵੀਰੇ, ਬੰਦੇ ਬੁਲਾ ਲੂ ਮੈਂ।
ਕੱਟਦਾ
ਹਾਂ ਹੈਲੋ,
ਵੀਰੇ ਕਹਿੰਦਾ ਵੀਰੇ ਨਾਲ ਤਰ ਲਾ ਲੈ ਕੇ।
ਹਾਂ ਹਾਂ,
ਓ ਯਾਰ, ਲੋਕੇਸ਼ਨ ਤਾਂ ਭੇਜ ਰੱਖੀ ਹੈ ਤੈਨੂੰ ਕਹਿੰਦੇ
ਪੁਲ।
ਨਾਲ ਹੀ ਆ ਪੁਲ ਦੇ ਨਾਲ ਵੀਰੇ, ਪੁਲ ਦੇ ਬਿਲਕੁਲ ਨਾਲ ਵੀਰੇ, ਅੱਗੇ ਆਓ।
ਹੁਣ।
ਸਤਿ ਸ਼੍ਰੀ ਅਕਾਲ ਬਈ। ਵਿਊ ਦੇਖੋ ਯਾਰ ਤੁਸੀਂ, ਘੈਂਟ ਹੈ ਨਾ ਕੰਮ ਜਮੀ। ਕੀ ਹੋਇਆ, ਥੋੜੇ ਅਸੀਂ ਕਾਲੇ ਆ ਰਹੇ ਹਾਂ, ਬੇਰਾਮ ਜੇ ਹੋ ਗਏ,
ਸਾਡੇ ਗੁਰੂਆਂ ਨੇ, ਮੇਰੀ ਗੱਲ ਸੁਣ ਲੈ, ਸਾਡੇ ਗੁਰੂਆਂ ਨੇ ਸਿਰਫ ਤੁਹਾਡੇ ਵਾਸਤੇ ਨਹੀਂ ਦਿੱਤਾ ਸੀ, ਠੀਕ ਹੈ ਨਾ? ਤੁਹਾਡੇ ਉੱਪਰ ਉਹ ਬੰਦਾ ਹੈ।
ਉਹ ਰਾਹ ਭੁੱਲ ਗਏ ਬਈ। ਘੈਂਟ ਦ੍ਰਿਸ਼ ਹੈ ਜਮੀ, ਐਂਡ ਗੱਲਬਾਤ ਹੈ ਪੂਰੀ। ਮੀਂਹ ਪੈ ਰਿਹਾ ਮਿੰਨਾ ਮਿੰਨਾ, ਬਾਈ ਹੋਰੀ ਗੱਡੀ 'ਚ ਬੈਠੇ ਨੇ, ਸਿਰਾ ਲੱਗ ਰਿਹਾ ਕੰਮ। ਆਹ ਦੇਖੋ ਯਾਰ ਇੱਧਰ ਨਿੱਕੇ ਨਿੱਕੇ ਪੰਪ ਨੇ। ਆਹ ਪੰਪ ਕਿਹੜੀ ਕੰਪਨੀ ਦਾ ਹੈ?
ਇਸ਼ੂ
ਹਾਂ
ਸਤਨਾਮ ਤੇ ਚਾਚੇ ਤਾਏ ਖੜੇ ਨੇ
ਇਸ਼ੂ ਇਸ਼ੂ
ਹਾਂ ਖੜ ਜਾ।
ਬਰੀਕ ਤੇ।
ਆ ਆਉਂਦੇ ਨੇ ਉਹੀ ਯਾਰ, ਕੀ ਗੱਲ ਐ?
ਪੰਪ ਤੇ ਨਹੀਂ ਖੜਾ ਹੁੰਦਾ।
ਸਤਨਾਮ ਨੂੰ ਪੰਪ ਵਾਲੀ ਗੱਲ ਸੁਣਾ, ਪੰਪ ਵਾਲੀ ਗੱਲ ਸੁਣਾ ਦੇ ਇਹਨੂੰ, ਇਹਨੂੰ ਪੰਪ ਵਾਲੀ ਗੱਲ ਸੁਣਾ। ਰੋਕ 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 ਬਈ ਰੋਕ, ਇਹਨੂੰ ਪੰਪ ਵਾਲੀ ਗੱਲ ਸੁਣਾਈ ਸੀਸਾ ਲਾ।
ਸਾਡੇ ਗੁਰੂਆਂ ਨੇ ਸਿਰ ਆਏ ਨਹੀਂ ਦਿੱਤੇ।
ਓਏ ਓਏ ਖੜ ਜਾ ਖੜ ਜਾ, ਇਹਨੂੰ ਪੰਪ ਵਾਲੀ ਗੱਲ ਸੁਣਾ ਦੇ।
ਨਾ ਤੂੰ ਮੇਰੀ ਗੱਲ ਸੁਣ ਲਾ, ਆ ਪੰਪ ਦੀ ਜਗ੍ਹਾ ਦੇਖ ਲਾ, ਉਹੀ ਭੈਣ ਦੀ ਲਾਕੜਾ ਉੱਥੇ ਕੀਲਾ ਬਗਲ ਰੱਖਿਆ ਤੈਂ, ਉੱਥੇ ਖੜੀਆਂ ਰਹਿੰਦੇ ਜਥੇਦਾਰ ਪਿੱਛੇ ਆ।
ਖੜ ਹੌਲੀ।
ਇੰਨੇ ਇੰਨੇ ਕੁ ਨਾਲ ਵੀ ਕਾਰੋਬਾਰ ਚੱਲ ਜਾਂਦੇ ਨੇ, ਆ ਬਿੱਗਾ ਥਾਂ ਨਹੀਂ ਹੈਗਾ।
ਠੀਕ ਹੈ ਸਰ।
<laughs> ਲੱਗ ਗਿਆ ਪਤਾ?
ਨਾ ਤੂੰ ਦੋਗਲਿਆ ਦੱਲਿਆ
ਮੇਰੀ ਗੱਲ ਸੁਣ ਲੈ,
ਹਾਂ ਕਿਵੇਂ
ਹੈ ਜਮੀ ਦੋਗਲੇ
ਕੌਣ ਆ ਬਾਈ, ਕੌਣ ਨਾ ਵੀਰੇ ਨਾ, ਕੌਣ ਕਹਿੰਦਾ?
ਨਹੀਂ, ਮੈਂ ਦੇਖ ਰਿਹਾ ਸੀ ਬਈ ਬਸ ਕੱਲਾ ਮੈਂ ਵੀ ਮੇਰੇ ਯਾਰ ਨੂੰ ਤੂੰ ਰਾਹੇ ਪਾਉਣਾ ਕਿ ਨਾ, ਪਰ ਤੂੰ ਕਦਮ ਹੈ ਤੂੰ ਕਦਮ ਹੈ ਸੀਟ ਤੋਂ ਉਤਰ।
ਰਾਹੇ ਕੀ ਇਹ ਇਹ ਪਤਾ ਕੀ ਗੱਡੀ 'ਚ ਬਹਿ ਕੇ ਪਤਾ ਕਹਿੰਦਾ
ਯਾਰ ਨੂੰ ਐ ਤੁਹਾਨੂੰ ਪਤਾ ਮੇਰਾ ਯਾਰ ਬੁੜਾ ਹੋ ਰਿਹਾ।
ਆਏ ਗੱਲ ਤਾਂ ਸੁਣਾ, ਮੈਂ ਆਏ ਦੇਖਦਾ ਸੀ ਵੀ ਅੱਜ ਤਾਂ ਮੇਰੇ ਯਾਰ ਨੂੰ ਇੰਨੀ ਥਾਂ ਛੱਡ ਕੇ ਮੈਂ ਦੇਖ ਲੈਣਾ ਵੀ ਕੱਲ ਨੂੰ ਚੰਗੀ ਥਾਂ ਤੇ ਮਰਾ ਦੇਣਾ।
ਲੜ ਪਏ ਲੜ ਪਏ।
ਉੱਤਰ ਥੱਲੇ ਚੱਲ, ਸਾਲਾ ਸੜਿਆ ਹੋਇਆ ਥੱਲੇ ਹੋ।
ਨਾ ਸੱਚੀ ਚੌੜ ਨਹੀਂ। ਇਹ ਕਹਿੰਦਾ ਤਾਰੀ ਮੈਂ ਕਿਹਾ ਬਈ ਤੂੰ ਉੱਧਰ ਵਗ ਗਿਆ।
ਹਾਂ
ਬਾਈ? ਓ ਬਾਈ ਮੇਰੀ ਗੱਲ ਸੁਣ ਯਾਰ,
ਇਹਦਾ ਕਹਿ ਕੇ ਗਿਆ ਸੀ, ਕਹਿੰਦਾ ਮੈਂ ਉੱਧਰ ਜਾਣਾ।
ਨਾ ਥੱਲੇ ਉੱਤਰ
ਉਹਦਾ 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 ਫਿਰਦਾ ਆਹੀ ਉਹ ਕਰਿਆ।
ਆ ਆ ਲੈ ਗਿਆ ਯਾਰ, ਇਹ ਤਾਂ ਬੰਦੇ ਬੇਕਾਰ ਨੇ।
ਚੜ ਇੱਧਰ, ਚਲੋ ਇੱਧਰ ਭੈਣ ਚੋਦ ਦੱਲਿਓ, ਚਲੋ ਪੜ ਬੱਜੀ
ਕਿੱਧਰ ਉਧਰ ਚੱਲ ਓਏ।
ਯਾਰ ਕਿਹੜੇ ਨੂੰ ਭੇਜ? ਜਗੰਦਰ ਨੂੰ ਭੇਜ ਦਿਆ ਯਾਰ।
ਓਏ ਮੇਰੀ ਓਏ ਹੈਲੋ ਗੱਲ ਸੁਣ ਲਓ ਬਾਈ, ਓਏ ਹੈਲੋ, ਓਏ ਓਏ ਦੰਦਾਂ ਦੀ ਜਾਨ, ਓ ਦੰਦਾਂ ਦੀ ਜਾਨ, ਮੇਰੀ ਗੱਲ ਸੁਣ ਲੈ ਬਾਈ, ਹੁਣ ਕੋਈ ਜ਼ਿੰਮੇਵਾਰੀ ਨਹੀਂ ਨਾਲ ਰਹੋ ਆਪਦਾ।
ਉਹ ਕਾਹਨੂੰ ਚੌੜ ਕਰੀ
ਓ ਯਾਰ
ਆ ਜਾ ਓਏ,
ਉਹ ਜਗੰਦਰਾ ਓਏ ਓਏ ਉਹ ਤੇਰਵੀਂ ਕਰੂੰ।
ਆਇਆ ਤਾਰੀ ਇੱਧਰ ਹੀ ਆਇਆ ਤੂੰ ਖੜ ਜਾ ਤੂੰ ਉੱਧਰ ਵਗ ਜਾ ਬਾਮਣੀ ਲਵੇ
ਚੱਲ ਓਏ।
ਓਏ ਜਗੰਦਰ ਨੂੰ, ਜਗੰਦਰ ਆਇਆ ਉਧਰ।
ਆਇਆ ਇੱਧਰ ਆਇਆ ਮੈਂ ਇੱਧਰ ਨੂੰ ਬੈਠੇ ਰਹਿਣ ਦੇ
ਓਏ ਹੈਲੋ ਉਧਰ ਚੱਲ ਓਏ, ਤੇਰੇ ਤਿੰਨ ਮਾਰੂੰਗਾ ਬੱਚਾ, ਚੱਲ ਉਧਰ ਚੱਲ, ਚੱਲ ਉਧਰ ਬੈਠ ਬੈਠ ਉਧਰ, ਐ ਦੀ ਬਹਿ ਜਾ
ਓ ਯਾਰ ਖੜ ਜਾ ਓਏ ਯਾਰ, ਯਾਰ ਮੰਗੇ ਬਹੁਤ ਹੈ ਤਰਨਾਟ, ਕੀ ਕਰਾਂ, ਮੰਗੇ ਵਾਲੀ ਆ। ਕਹਿੰਦੇ ਸਰਦਾ ਨੀ
ਬਹਿ ਜਾ ਓਏ, ਕਹਿੰਦੇ ਬੈਠੋ ਆਪਦਾ ਬਈ, ਬਹਿ ਜਾ ਬਹਿ ਜਾ, ਸਰਦਾ
ਸਾਰਦੇ ਨਹੀਂ, ਕਹਿੰਦੇ ਤਾਰੀ ਕਹਿੰਦੇ ਸਰਦਾ ਨਹੀਂ ਤੇਰੇ ਬਿਨਾ ਕੰਜਰ ਦੇ ਕਹਿੰਦੇ।
ਬਹਿ ਜਾ ਬਹਿ ਜਾ ਬਹਿ ਜਾ ਆਪ ਹੀ।
ਨਹੀਂ। ਓਏ ਤਾਰੀ, ਇਹ ਆਪ ਨੂੰ ਲੈਣੀ ਪੈਂਦੀ ਹੈ ਕਿਸ਼ਤੀ ਜੀ?
ਇਹ ਭੈਣ ਦੇ ਯਾਰ ਇੱਧਰੋਂ ਚੱਕ ਕੇ ਲਿਆਉਣਗੇ, ਹੋ ਜਾ ਕੇ ਡੇਗ ਦੇਣ ਗੱਡੀ ਦੂਰੋਂ, ਉੱਥੋਂ ਤੈਰ ਕੇ ਜਾਣਾ ਪੂਛ।
ਅੱਛਾ, ਐ ਗੱਡੀ ਤੇ ਆਉਂਦੀ ਜਾਂਦੀ ਹੈ ਇਹ,
ਚੱਪੂ ਚੱਪੂ ਚਲਾਉਣਾ ਪੈਂਦਾ ਤੇ ਚੱਪੂ
ਗੱਡੀ ਤੇ ਆਉਂਦੀ ਜਾਂਦੀ ਹੈ। ਓਏ ਓਏ ਉਹ ਕਿਸ਼ਤੀ ਚੜੇਗਾ ਤੂੰ?
ਕਿਹੜੀ ਤੇ ਮੈਂ ਪੱਕਾ ਚੜੂ ਵੀਰੇ, ਪੱਕਾ।
ਆਓ ਜਾ ਹੈ ਕਿਉਂ
ਕਾ
ਮੈਂ ਤਾਂ ਪਹਿਲਾਂ ਵੀ ਚੜਿਆ ਸੀ।
ਸਤਨਾਮ ਤੂੰ ਤੂੰ ਬਈ ਜੋਗਿੰਦਰਾ
ਪੱਕਾ ਵੀਰੇ।
ਜਾਂਗੇ ਬਈ।
ਤੂੰ
ਮੈਨੂੰ ਤਾਂ ਜਾਣਦੇ ਨੇ ਉਹ, ਮੈਨੂੰ ਤਾਂ ਜਾਣਦੇ ਨੇ।
ਹੈ ਹੋਰ
ਸੌ ਲੱਗੇ ਰੁਪਈਏ ਨਹੀਂ ਲੈਂਦੇ ਆਪਾਂ ਤੋਂ ਨਾ, ਪੱਕਾ ਵਾਦਾ ਰਿਹਾ ਤੇਰੇ ਨਾਲ।
ਹੈ? ਚੱਲ ਠੀਕ ਬਾ ਫਿਰ ਠੀਕ ਹੈ।
ਨਾਲੇ ਕੁੱਟ ਕੁੱਟ ਪਿਆਣਗੇ ਸੌ ਲੱਗੇ।
ਹੈ ਬਾਈ, ਬਹੁਤ ਸੋਹਣਾ ਸ਼ਹਿਰ ਹੈ, ਨਜ਼ਾਰੇ ਨੇ ਪੂਰੇ, ਮਾਈਂਡ ਬਲੋਇੰਗ ਹੈ, ਜਮੀ ਸਿਰਾ ਹੋਇਆ ਪਿਆ ਕੰਮ। ਚੱਲੀਏ ਓਏ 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 ਓਏ, ਆ ਸਤਨਾਮ ਕੇ ਰਿਸ਼ਤੇਦਾਰ ਨੇ।
ਮਸੜਾ ਉਹ ਸਤਨਾਮ ਦੇ ਚਾਚੇ ਦਾ ਪੁੱਤ ਹੈ।
ਵਾਹ ਤਾਰੀ ਬਈ, ਇਹ ਕੋਈ ਚੌੜ ਹੁੰਦੀ ਹੈ ਯਾਰ, ਇਹ ਕਾਦੀ ਚੌੜ ਹੈ?
ਯਾਰ ਮੇਰੀ ਗੱਲ ਸੁਣ, ਬਲੌਗ ਵਾਲੇ ਬੰਦੇ ਮੈਨੂੰ ਬਹੁਤ ਬੁਰੇ ਲੱਗਦੇ ਨੇ, ਸੌਣ ਲੱਗੇ ਮੈਂ ਤੜਕੀ ਦਾ ਕਹਿਣ ਲੱਗ ਰਿਹਾ, ਕੈਮਰਾ ਤਾਂ ਮੈਨੂੰ ਬਹੁਤ ਫੁੱਦੂ ਲੱਗਦਾ ਬਲੌਗ ਵਾਲਾ ਤਾਂ।
ਚੱਲ ਇਹ ਕਿਤੇ ਜਾ ਕੇ।
ਕੈਮਰਾ ਲੱਗਦਾ ਤੈਨੂੰ ਪੂਰਾ।
ਬਾਈ ਜੀ ਹੈਲੋ। ਕੋਈ ਨਹੀਂ ਇਤਨਾ ਵਾ। ਉਹ ਤਾਂ ਦੇਖੀ, ਉਹ ਦੇਖੀ, ਉਹ ਤਾਂ ਦੇਖ ਲੈ, ਪਹਿਲੀ ਬੈੱਡ ਤੇ ਪਏ ਨੇ। ਉਹ ਦੇਖੀ ਵੀ ਉਹਨਾਂ ਨੂੰ ਕਿਹਾ ਕਿਸੇ ਨੇ ਬੈੱਡ ਤੇ ਪੈਣ ਨੂੰ। ਗਿੱਲ ਤਾਂ ਕੰਜਰ ਦਾ ਜਮੇ ਫੌਜੀ ਝਾਕਣੀ ਝਾਕਦਾ ਹੈ। ਗਿੱਲ ਦਾ ਫੌਜ ਹੈ। ਗਿੱਲ, ਮੇਰੀ ਗੱਲ ਸੁਣੀ, ਗਿੱਲ ਪਤਾ ਹੈ, ਗਿ- ਗਿੱਲ ਦੇਖੀ ਹਰੇਕ ਥਾਂ ਤੇ ਕਹੂਗਾ, ਉਹ ਯਾਰ ਲੇਟ ਹੋਈ ਜਾਂਦੇ ਬਾਈ, ਛੇਤੀ ਕਰੋ ਬਾਈ, ਛੇਤੀ ਕਰੋ। ਫੌਜੀ ਹੈ, ਤੜਕੇ ਚਾਰ ਵਜੇ ਉੱਠਦਾ ਪੱਟੂ। ਗਿੱਲ, ਤੂੰ ਮਸ਼ੀਨ ਲੈ ਕੇ ਆ ਏਰੀਏ ਚ ਆਇਆ ਕਦੇ?
ਟਾਈਮ ਬਲੌਗ ਵਾਲੇ ਤਾਂ ਬਾਹਲੇ ਬੁਰੇ ਲੱਗਦੇ ਨੇ, ਸੌਣ ਲੱਗੇ ਬਾਈ ਬਣ ਕੇ ਮੈਂ ਜਾਵਾਂ।
ਨਹਾ ਧੋ ਕੇ ਉਰੇ ਤਾਂ ਉਰੇ ਆਈ ਚੰਗਾ।
ਹਾਂ ਹਾਂ
ਨਹਾ ਧੋ ਕੇ ਵੇਟ ਕਰ ਰਹੇ ਆ ਖਾਣੇ ਦੀ,
ਹਾਂ, ਤਾਂ ਮੇਰਾ ਨਾਂ ਲੈ ਦੇ ਵੀ ਨਾ ਤੋ ਕਿ ਨਹਾਤਾ ਤਾਂ ਹੈ ਨਹੀਂ। ਹਾਂ ਵੀਰੇ, ਐ ਮੁੜਕਾ ਬਹੁਤ ਯਾਰ ਨਹਾਉਂਦੇ ਹੋਏ ਬਾਥਰੂਮਾਂ 'ਚ ਗਰਮੈਸ਼ ਬਹੁਤ ਹੈ।
ਰੋਟੀ ਦੀ ਵੇਟ ਐ ਕਰ ਰਹੇ ਆ ਹੁਣ ਵੀ ਬਸ ਕਦੋਂ ਆ ਜੇ। ਤੂੰ ਵੀ ਟੁੱਟ ਕੇ ਪੈ ਜਾਵੇਂ।
ਜਿਵੇਂ ਲੰਗਰ 'ਚ ਨਹੀਂ ਬਾਬੇ ਨੂੰ ਉਡੀਕਦੇ ਹੁੰਦੇ ਵੀ ਖੀਰ ਵਾਲਾ ਉਹਨਾਂ ਦੀ ਗੇੜਾ ਦੇ ਜੇ ਜੇ ਵਧੀਆ ਹੋ ਜੂ, ਉਹ ਹਾਲਾਤ ਹੋ ਰਹੇ ਨੇ।
ਹਾਂ, ਤੁਹਾਨੂੰ ਦਿਖਾਵਾਂ, ਸਾਰਿਆਂ ਦੇ ਫੋਨਾਂ ਤੇ ਧਿਆਨ ਹੈ। ਆ ਆ ਸ਼ਾਂਟੀ ਨੇ, ਸ਼ਾਂਟੀ ਨੇ ਤਾਂ, ਸ਼ਾਂਟੀ ਨੇ ਤਾਂ ਦੇਖੀ, ਸ਼ਾਂਟੀ ਨੇ
ਕੱਲੇ ਕੱਲੇ ਬੰਦੇ ਦੇ ਹੱਥ 'ਚ ਫੋਨ ਹੈ। ਸੈਂਟੀ ਨੇ ਲੁਕੋ ਲਿਆ। ਜੋਗਿੰਦਰ ਵਾਲਾ ਫੋਨ ਚਾਰਜ ਤੇ ਆ, ਕਿਉਂਕਿ ਉਹ ਪਾਵਰ ਬੈਂਕ ਤੇ ਚਾਰਜ ਹੁੰਦਾ, ਊਂ ਹੁੰਦਾ ਨਹੀਂ ਉਹ। ਗਿੱਲ ਗਿੱਲ ਵਾਲਾ ਵੀ ਚਾਰਜ ਤੇ ਆ, ਉਹ ਤਾਂ ਨਹੀਂ ਚੱਕਿਆ ਉਹਨੇ। ਬਾਕੀ ਸਾਰਿਆਂ ਦੇ ਹੱਥ 'ਚ ਫੋਨ ਨੇ ਦੇਖ ਲੈ।
ਚੱਲ ਕੋਈ ਨਾ ਸ਼ਾਂਟੀ, ਰੋਟੀ ਤਾਂ ਮਿਲੂਗੀ ਬਾਈ, ਖਵਾਵਾਂਗੇ ਤੈਨੂੰ।
ਆ ਚੱਕ ਲਿਆ, ਦਿਖਾ ਦੇ ਕਿੱਥੇ ਰਿਹਾ ਜਾਂਦਾ ਹੈ।
ਆ ਚੱਕ ਲਿਆ। ਇੱਕ ਮੈਂ ਤੇ ਇੱਕ ਮੈਂ ਤੇ ਤਾਰੀਆਂ ਵਿਚਾਰੇ।
ਆਪਾਂ ਫੋਨ ਨੂੰ ਹੱਥ ਨਹੀਂ ਲਾਉਂਦੇ, ਵੀਡੀਓ ਵੀ ਆਪਾਂ ਤਾਂ ਉਹ 'ਚ ਬਣਾਉਣ ਲੱਗ ਰਹੇ ਗਲਾਸ 'ਚ। ਗਲਾ ਥੋੜਾ ਜਿਹਾ ਖੁੱਲ੍ਹਾ ਹੈ, ਟਾਈਟ ਕਰ ਲੈਣ ਦੇ। ਦੇਖ ਹੋ ਗਿਆ ਟਾਈਟ।
ਬਾਕੀ ਬਈ ਕੱਲ ਨੂੰ ਕ- ਤਾਰੀ ਕੱਲ ਨੂੰ ਪਹੁੰਚ ਜਾਂਗੇ ਆਪਾਂ ਨਾ।
ਕੱਲ੍ਹ ਨੂੰ ਦਸ ਕਿਲੋਮੀਟਰ ਚੜ੍ਹਨਾ ਬਈ ਚੜ੍ਹਾਈ, ਪੈਦਲ ਯਾਤਰਾ।
ਹੂੰ
ਪਰਸੋਂ ਨੂੰ ਸਾਢੇ ਛੇ ਕਿਲੋਮੀਟਰ।
ਸਾਢੇ ਛੇ ਕਿਲੋਮੀਟਰ ਕੱਲ ਨੂੰ, ਕੱਲ ਨੂੰ।
ਹਾਂ, ਕੱਲ੍ਹ ਨੂੰ ਤਿੰਨ ਕਿਲੋਮੀਟਰ ਚੜ੍ਹਨੀ ਆ ਆਪਾਂ ਨੇ ਗੱਡੀ ਨਾਲ, ਜਿਹੜੀ ਆਪਣੇ ਵਾਲੀ ਗੱਡੀ ਨਹੀਂ ਚੜ੍ਹਦੀ, ਉਹਨਾਂ ਵਾਲੀਆਂ ਆਪਦੀਆਂ ਗੱਡੀਆਂ ਚੜ੍ਹਨੀਆਂ, ਟਾਟਾ ਸੋਮਾ।
ਹੂੰ ਨਾ ਫਿਰ ਉਸ ਤੋਂ ਬਾਅਦ ਅਹ, ਕੀ ਕਹਿੰਦੇ ਹੁੰਦੇ ਨੇ,
ਅੱਧੇ ਹਿੱਸੇ ਵਾਲੀਆਂ, ਅੱਧੇ ਹਿੱਸੇ ਵਾਲੀਆਂ।
ਹੈਂ? ਹਾਂ, ਅੱਧੇ ਸੀਸੇ ਵਾਲੇ ਜਿਹਦੇ ਤਰਨਾੜ ਸਾਈਡ ਤੇ ਬੈਠਾ ਕਰੀਦਾ ਬਾਈ ਹੌਲੀ।
ਐ ਓਏ ਐ ਇਹ ਨਹੀਂ ਗੱਲ ਦਾ ਐ ਓਏ। ਤੇ ਕੱਲ ਨੂੰ ਫਿਰ ਕੀ ਕਹਿੰਦੇ ਹੁੰਦੇ ਨੇ, ਉਸ ਤੋਂ ਬਾਅਦ ਉੱਥੇ ਬਰਫ਼ ਹੋਊਗੀ ਕੱਲ ਨੂੰ ਵੀ, ਪਰਸੋਂ ਵੀ?
ਨਾ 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 ਨਾ, ਕੱਲ੍ਹ ਨੂੰ ਬਰ ਕੱਲ੍ਹ ਨੂੰ ਤੁਹਾਨੂੰ ਬਰਫ਼ ਦਾ ਕੋਈ ਦਰਸ਼ਨ ਨਹੀਂ ਦਿਖੂਗਾ। ਤੁਹਾਨੂੰ ਬਰਫ਼ ਦੇਖਣ ਨੂੰ ਮਿਲੂਗੀ ਪਰਸੋਂ ਨੂੰ, ਜਦੋਂ ਅਸੀਂ ਚੜਾਂਗੇ ਛੇ ਕਿਲੋਮੀਟਰ। ਛੇ ਕਿਲੋਮੀਟਰ ਜਾ ਕੇ ਉਦੋਂ ਬਾਅਦ ਤੁਹਾਨੂੰ ਦੋ ਕਿਲੋਮੀਟਰ ਤੇ ਬਰਫ਼ ਦੇਖਣ ਲੱਗ ਜੂਗੀ। ਦੋ ਕਿਲੋਮੀਟਰ ਤਾਂ ਸੱਚ ਬਰਫ਼ 'ਚ ਤੁਰਾਂਗੇ, ਤਿੰਨ ਕੁ ਕਿਲੋਮੀਟਰ ਪਿੱਛੇ ਬਰਫ਼ ਦੇਖਣ ਲੱਗ ਜੂਗੀ।
ਹੂੰ ਇਹ ਬਲੌਗ ਆਪਾਂ ਇੱਕ ਦਿਨ ਛੱਡ ਕੇ ਪਾਇਆ ਕਰਾਂਗੇ।
ਹੂੰ ਤੇ ਇਸ ਵਾਰ ਅਸੀਂ ਆਏ ਵੀ ਪਹਿਲਾਂ, ਸ਼ਾਇਦ ਹੋ ਸਕਦਾ ਬਰਫ਼ ਜ਼ਿਆਦੇ ਹੋਵੇ।
ਹੂੰ
ਤੇ ਬਾਕੀ ਚਲੋ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ।
ਵਾਹਿਗੁਰੂ ਸੱਚੇ ਪਾਤਸ਼ਾਹ।
ਰੇਨਕੋਟ ਲੈ ਲਏ, ਮੀਂਹ ਵੀ ਪੈ ਸਕਦਾ, ਕੁਛ ਵੀ ਹੋ ਸਕਦਾ, ਫੋਨ ਭਿੱਜ ਵੀ ਸਕਦੇ ਨੇ। ਤੇ ਬਲੌਗਰ ਤਾਂ ਤੈਨੂੰ ਪਤਾ, ਤੁਹਾਨੂੰ ਪਤਾ ਹੀ ਆ ਵੀ ਮੰਨ ਲੈ ਉਹ ਹੈ ਨਾ, ਭੇਜਦੇ ਭੇਜਦੇ ਵੀ ਬਣਾ ਲੈਂਦੇ ਨੇ ਬਲੌਗ। ਇਹ ਤਾਂ ਮੇਰੇ ਵਰਗੇ ਨੂੰ ਹੁੰਦਾ ਜਿਹਦਾ ਐਂਡਰੋਇਡ ਫੋਨ ਜਾਂ ਟੁੱਟਿਆ ਹੁੰਦਾ। ਕਿੱਥੇ ਹੈ? ਚਾਰਜ ਤੇ ਲੱਗਿਆ ਪਿਆ, ਨਹੀਂ ਤੁਹਾਨੂੰ ਦਿਖਾ ਦਿੰਦਾ, ਤਿੰਨ ਹਜ਼ਾਰ ਰੁਪਈਆ ਵੀ ਨਹੀਂ ਦਿੰਦਾ ਕੋਈ ਦੁਕਾਨ ਵਾਲਾ ਉਹਦਾ। ਆਪਣੇ ਵਰਗਿਆਂ ਦੇ ਫੋਨਾਂ 'ਚ ਪਾਣੀ ਪੈ ਜਾਂਦਾ ਵੀਰੇ।
ਬਾਕੀ ਬਈ ਹੁਣ ਰੋਟੀ ਖਾ ਕੇ ਸੋਵਾਂਗੇ, ਸਵੇਰੇ ਸ਼ੁਰੂ ਕਰਾਂਗੇ ਅਗਲਾ ਬਲੌਗ।
ਹਾਂ, ਅਸੀਂ ਤਾਂ ਰੋਟੀ ਖਾ ਕੇ ਸੋਵਾਂਗੇ, ਊਂ ਦੁਨੀਆ ਪਤਾ ਨਹੀਂ ਕੀ ਖਾਂਦੀ ਆ ਨਾ ਖਾਂਦੀ, ਅਸੀਂ ਤਾਂ ਰੋਟੀ ਖਾਂਦੇ ਆ ਵੀਰੇ। ਹਾਂ, ਸਾਡੇ ਕਿਹੜੀ ਤਾਂ ਰੋਟੀ ਖਾਂਦੇ ਨੇ, ਤੁਹਾਡੇ ਕਿਹੜੀ ਸੈਂਟੀ ਕੀ ਖਾਂਦੇ ਨੇ?
ਸਾਡੇ ਵੀ ਰੋਟੀ ਖਾਂਦੇ ਆ।
ਰੋਟੀ ਖਾ ਕੇ ਸੌਂਦੇ ਹੋ? ਵਾਹ, ਸੱਚੀ?
ਵਾਹ ਓਏ ਓਏ, ਇੱਕ ਗੱਲ ਬਈ
ਸਾਡਾ ਨਹੀਂ ਕਦੇ ਸੱਚ, ਮੈਂ ਨਹੀਂ ਕਦੇ ਸੋਚਿਆ ਸੀ ਵੀ ਆਪਣੇ ਐਡਾ ਤਕੜਾ ਹੋਊ ਜਿਹੜਾ ਰੋਟੀ ਖਾ ਕੇ ਸੌ।
ਨਾ ਨਾ ਇੱਕ ਗੱਲ ਹੋਰ ਹੈ, ਆ ਜਿਹੜਾ ਇਹਦੀ ਗੱਲ ਤੇ ਕੱਟ ਜਾਏ ਤੇ ਤਾਂ ਐਂ ਲੱਗਦਾ ਵੀ ਸ਼ਾਂਤੀ ਨਾ ਜਮੀ ਉਹ ਹੈ, ਜਮੀ ਗੁੰਡਾ ਟੱਚ ਹੈ ਨਾ।
ਹੈਂ? ਬਾਬਾ ਰਾਘਵ ਚੱਠੇ ਦਾ ਭਾਈ ਲੱਗਦਾ ਕਦੇ ਕਦੇ।
ਉਹ ਉਹ ਜੇ ਕਹੇ ਉਹ ਜੇ ਕਹੇ ਇਹਦੇ ਤੋਂ ਚੂਹੀ ਨਹੀਂ ਮਰਦੀ, ਇੰਨਾ ਨਰਮ ਦਿਲ ਬੰਦਾ ਇਹ।
ਹੈਂ? ਤੂੰ ਹੀ ਕਿਉਂ ਆ? ਹੁਣ ਅਸੀਂ ਨੇ ਸਿਫਤ ਹੀ ਡੇਗੀ ਆ ਪਰਾਂ ਬਾਰਡਰ ਟਪਾਤੀ ਵੀਰੇ।
ਹਾਂ
ਪੁੱਛ ਲਾ ਉਹਨੂੰ, ਮੇਰਾ ਯਾਰ ਕਿੱਥੇ ਆ ਉਹਦਾ, ਉਹਨੂੰ ਕਿਹਾ ਅਗਲੀ ਵਾਰ ਵੀਹ ਬੰਦੇ ਲੈ ਕੇ ਆਉਂਗਾ, ਕਹਿੰਦਾ ਅਗਲੀ ਵਾਰੀ ਨਹੀਂ ਤੁਹਾਨੂੰ ਕਮਰਾ ਦਿੰਦੇ।
ਅੱਛਾ ਉਹ
ਮੈਂ ਕਿਹਾ ਉਹ ਸਸਤਾ ਹੀ ਬਹੁਤ ਮੰਗਦੇ ਹੋ ਕਮਰਾ ਤੁਸੀਂ।
ਸ਼ਾਂਤੀ, ਤੁਸੀਂ ਤਾਂ ਆਟਾ ਵੀ ਪਾਣੀ ਨਾਲ ਗੁੰਨਦੇ ਹੋਵੋਗੇ ਨਾ?
ਹਾਂ,
ਹੈਂ?
ਅਸੀਂ ਵੀ ਪਾਣੀ ਨਾਲ ਗੁੰਨਦੇ ਤਾਰੀ, ਆਪਾਂ ਵੀ ਪਾਣੀ ਨਾਲ ਗੁੰਨਦੇ ਬਾਬੇ।
ਆਪਾਂ ਤਾਂ ਆਰਓ ਦੇ ਪਾਣੀ ਨਾਲ ਗੁੰਨਦੇ ਵੀਰੇ,
ਹਾਂ ਤੁਸੀਂ ਬਈ
ਅਸੀਂ ਤੇ ਮੋਟਰ ਵਾਲੇ ਨਾਲ ਜੀ।
ਥੋੜਾ ਫਰਕ ਤਾਂ ਦਿਖਾਈਏ। ਜੇ ਪਾਣੀ ਨਾਲ ਗੁੰਨਦੇ ਨੇ ਆਪਾਂ ਆਰਓ ਦੇ ਨਾਲ ਗੁੰਨਦੇ, ਜੇ ਕਹਿੰਦਾ ਆਰਓ ਵਾਲੇ ਨਾਲ ਗੁੰਨਦੇ ਆ ਤਾਂ ਆਪਾਂ ਕਹਿੰਦੇ ਮੋਟਰ ਵਾਲੇ ਨਾਲ, ਜੇ ਕਹਿੰਦਾ ਮੋਟਰ ਵਾਲੇ ਤੇ ਆਰਓ ਵਾਲੇ ਦੋਨਾਂ ਨਾਲ ਗੁੰਨਦੇ, ਅਸੀਂ ਕਹਿੰਦੇ ਵੀ ਕੱਸੀ ਦੇ ਪਾਣੀ ਨਾਲ ਗੁੰਨਦੇ ਆ ਵੀਰੇ। ਫਰਕ ਤਾਂ ਦਿਖਾਉਣਾ ਪਊ।
ਬਾਕੀ ਇਹਨਾਂ ਨੂੰ ਪੁੱਛ ਲਓ ਕਿਆ ਨਾਲ ਗੁੰਨਣਗੇ ਉਹ।
ਜੋਗਿੰਦਰ ਹੋਰੀ
ਉਹ
ਨਾ, ਉਹਨਾਂ ਨੂੰ ਨੀ, ਜਿਹੜੇ ਲੱਗ ਰਹੇ ਨੇ ਗੁੰਨਣ।
ਉਹ ਤਾਂ ਪੁੱਛੇ ਨਾ ਯਾਰ। ਤੁਸੀਂ ਤੁਸੀਂ ਕਿਹੜੇ ਕਿਹੜੇ ਪਾਣੀ ਨਾਲ ਗੁੰਨਦੇ ਹੋ ਆਟਾ?
ਆ ਮਾਰਦਾ ਮੁੱਛਾਂ ਕਰਦਾ
ਕਿਹੜੇ ਪਾਣੀ ਨਾਲ ਗੁੰਨਦੇ ਹੋ ਆਟਾ? ਕੱਚੇ ਪਾਣੀ। ਆ ਆ ਹੁੰਦਾ ਡਿਫਰੈਂਟ, ਕੱਚੇ ਪਾਣੀ ਨਾਲ ਆਇਆ ਤੇਰੇ ਲਫ਼ਜ਼ ਕਿਤੇ?
ਡਿਫਰੈਂਟ ਬਾਈ। ਇਹ ਕੱਚਾ ਪਾਣੀ ਕਿਹਾ ਜਾਂਦਾ ਹੈ,
ਉਹ ਪੱਕਾ ਹੁੰਦਾ ਉਬਲਿਆ ਹੋਇਆ ਪਾਣੀ, ਮੰਨ ਲਓ ਪੱਕ ਜਾਂਦਾ, ਰੜ ਜਾਂਦਾ।
ਉਬਲਿਆ ਹੋਇਆ ਪਾਣੀ ਪੱਕ ਜਾਂਦਾ ਹੈ।
ਕੱਚਾ ਪਾਣੀ ਮਤਲਬ ਕਿ ਜਿਹੜਾ ਜਿਹਨੇ ਜਮੀ ਵੀ ਸੇਕ ਨਾ ਲੱਗਿਆ ਹੋਵੇ, ਕਿਸੇ ਢੋਲੀ 'ਚ ਵੀ ਗਰਮੈਸ਼ ਨਾ ਆਈ ਹੋਵੇ, ਕੱਚਾ ਪਾਣੀ।
ਹਾਂ, ਜਿਹੜਾ ਤੌੜੇ 'ਚ ਹੁੰਦਾ ਹੈ।
ਨਾ ਤੌੜਿਆਂ ਤਾਂ ਠੰਡਾ ਹੁੰਦਾ ਕੱਚਾ ਪਾਣੀ।
ਚਲੋ ਜੀ, ਚਲੋ ਜੀ, ਹੁਣ ਬਹੁਤ ਹੋ ਗਈਆਂ। ਓਕੇ ਬਾਈ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ। ਸਵੇਰੇ ਮਿਲਦੇ ਹਾਂ ਆਪਾਂ ਸਾਰੇ ਨੈਕਸਟ ਡੇ ਨਾਲ।
ਨੈਕਸਟ ਡੇ ਨਾਲ।
ਯਾਰ।